ਇਹ ਵੀਡੀਓ ਹੈ ਕੱਲ੍ਹ ਰਾਤ ਦੀ, ਸਾਡੇ ਸੰਗਰੂਰ ਦੇ ਐਮਐਲਏ ਬੀਬੀ ਜੀ ਨੇ ਪੋਸਟ ਕੀਤੀ ਆਪਣੇ ਫੇਸਬੁੱਕ ਤੇ। ਕਹਿੰਦੀ ਹੈ ਕਿ ਮੈਂ ਸਵੇਰੇ ਤੋਂ ਬੀਡੀਓ ਸਾਹਿਬ ਨੂੰ ਫੋਨ ਕਰ ਰਹੀ ਹਾਂ ਤਾਂ ਉਹ ਮੇਰਾ ਫੋਨ ਨਹੀਂ ਚੱਕ ਰਿਹਾ। ਬੀਡੀਓ ਵਿਚਾਰਾ ਕਹਿ ਰਿਹਾ ਕਿ ਭਈ ਮੈਂ ਸਰਕਾਰੀ ਕੰਮ 'ਚ ਲੱਗਿਆ ਸੀ, ਪੰਚਾਇਤਾਂ ਦੀ ਚੋਣ ਚੱਲ ਰਹੀ ਹੈ, ਉਹਦੇ ਵਿੱਚ ਜੋ ਵੀ ਇਹਨਾਂ ਨੇ ਕੰਮ ਕਰਨਾ ਹੁੰਦਾ ਉਹ ਕਰ ਰਹੇ ਸੀ। ਤੇ ਨਾਰਾਜ਼ ਹੋ ਕੇ, ਗੁੱਸਾ ਹੋ ਕੇ ਉਹਨੇ ਅੱਜ ਛਾਪਾ ਮਾਰਿਆ ਰਾਤ ਨੂੰ ਬੀਡੀਓ ਦਫ਼ਤਰ 'ਚ। ਇਹ ਕਹਾਂ ਦਾ ਕਾਨੂੰਨ ਹੈ ਕਿ ਇੱਕ ਐਮਐਲਏ, ਉਹਦੇ ਕੋਲ ਕਿੱਥੇ ਪਾਵਰ ਆ ਗਈ ਹੈ ਕਿ ਉਹ ਜਾ ਕੇ ਬੀਡੀਓ ਨੂੰ ਇਸ ਤਰੀਕੇ ਨਾਲ ਧਮਕਾ ਸਕਦੀ ਹੈ ਜਾਂ ਧਮਕਾ ਸਕਦਾ ਹੈ? ਇਹ ਸੰਵਿਧਾਨ ਦੇ ਖਿਲਾਫ ਨਹੀਂ ਕਰ ਰਹੀ ਆਮ ਆਦਮੀ ਪਾਰਟੀ? ਬੀਡੀਓ ਆਪਣਾ ਕੰਮ ਕਰੀ ਜਾ ਰਿਹਾ। ਇਹਨੇ ਤਿੰਨ ਵਾਰ ਫੋਨ ਕੀਤਾ, ਬੀਡੀਓ ਨੇ ਫੋਨ ਨਹੀਂ ਚੱਕਿਆ। ਇਹਨੇ ਫੋਨ ਕੀਤਾ ਕਿਉਂ? ਕਿਉਂਕਿ ਇਹ ਬੀਡੀਓ ਦੇ ਉੱਤੇ ਜ਼ੋਰ ਲਾਣਾ ਚਾਹੁੰਦੇ ਸੀ ਕਿ ਪਾ- ਲੋਕਾਂ ਦੇ ਕਾਗਜ਼ ਰਿਜੈਕਟ ਹੋਣ ਜੋ ਇਹਦੇ ਖਿਲਾਫ ਹਨ। ਹਕੀਕਤ ਇਹ ਹੈ। ਫਰਸਟ੍ਰੇਟ ਹੋ ਕੇ ਇਹਨੇ ਜਾ ਕੇ ਬੀਡੀਓ ਦੇ ਦਫ਼ਤਰ 'ਚ ਰੇਡ ਕੀਤਾ, ਬੀਡੀਓ ਸਾਹਿਬ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਿਸ ਤਰੀਕੇ ਦਾ ਕਾਨੂੰਨ ਹੈ? ਇਸ ਮਾਹੌਲ ਦੇ ਵਿੱਚ ਕੀ ਤੁਹਾਨੂੰ ਲੱਗਦਾ ਹੈ ਕਿ ਕੋਈ ਸਰਕਾਰੀ ਮੁਲਾਜ਼ਮ ਕੰਮ ਕਰਨਾ ਚਾਹੂਗਾ? ਸ਼ਰੇਆਮ ਧੱਕਾ ਕੀਤਾ ਜਾ ਰਿਹਾ। ਕੱਲ੍ਹ ਰਾਤ ਦਾ ਇੱਕ ਹੋਰ ਕਿੱਸਾ ਮੈਂ ਦੱਸਦਾ ਤੁਹਾਨੂੰ। ਜੀਰੇ ਦੇ ਵਿੱਚ ਇੱਕ ਐਮਐਲਏ ਦਾ ਮੁੰਡਾ ਏਆਈਜੀ ਨੂੰ ਗਾਲਾਂ ਕੱਢ ਰਿਹਾ, ਉਹਦੇ ਖਿਲਾਫ ਪਰਚਾ ਹੀ ਨਹੀਂ ਦਰਜ ਹੋਇਆ। ਜੇ ਕੋਈ ਸਾਧਾਰਨ ਆਦਮੀ ਹੁੰਦਾ, ਕੋਈ ਸਾਧਾਰਨ ਵਿਅਕਤੀ ਹੁੰਦਾ, ਜੇ ਉਸ ਤਰੀਕੇ ਨਾਲ ਉਹਨੇ ਏਆਈਜੀ ਜਾਂ ਸਿਪਾਹੀ ਦੇ ਖਿਲਾਫ ਵੀ ਬੋਲਿਆ ਹੁੰਦਾ ਤਾਂ ਉਹਨੂੰ ਅੱਜ ਅੰਦਰ ਦਿੱਤਾ ਹੁੰਦਾ। ਤੇ ਉਹ ਸ਼ਰੇਆਮ ਘੁੰਮ ਰਿਹਾ। ਇਹ ਸ਼ਰੇਆਮ ਉੱਥੇ ਰੇਡ ਮਾਰ ਰਹੀ ਹੈ, ਜ਼ੋਰ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਫਿਰ ਪੁਲਿਸ ਨੂੰ ਫੋਨ ਕਰਕੇ ਕਹਿ ਰਹੀ ਹੈ ਇਹਦੇ ਰੇਡ ਕਰੋ, ਇਹਨੇ ਠੱਗੀ ਕੀਤੀ ਹੈ। ਕਿੱਥੇ ਠੱਗੀ ਕੀਤੀ ਹੈ? ਕੀ ਮਿਲਿਆ? ਮੈਂ ਬੀਬੀ ਬਰਾਜ ਨੂੰ, ਨਰਿੰਦਰ ਕੌਰ ਜੀ ਨੂੰ ਰਿਕੁਐਸਟ ਕਰਾਂਗਾ, ਜੇ ਤੇਰੇ ਵਿੱਚ ਇਨਸਾਨੀਅਤ ਹੈ ਤਾਂ ਜਾ ਕੇ ਮਾਫੀ ਮੰਗ ਬੀਡੀਓ ਤੋਂ। ਇਸ ਤਰੀਕੇ ਦਾ ਪ੍ਰਸ਼ਾਸਨ ਸਾਨੂੰ ਪਸੰਦ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਹੈ। ਇਹ ਬਰਦਾਸ਼ਤ ਨਹੀਂ ਕੀਤਾ ਜਾਣਾ।